ਵਰਕਰ ਏਕਤਾ ਜਿੰਦਾਬਾਦ, ਵਰਕਰ ਏਕਤਾ ਜਿੰਦਾਬਾਦ, ਵਰਕਰ ਏਕਤਾ ਜਿੰਦਾਬਾਦ, ਵਰਕਰ ਏਕਤਾ ਜਿੰਦਾਬਾਦ, ਵਰਕਰ ਏਕਤਾ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਹੋਣਗੇ, ਨਹੀਂ ਟਿਕਣ ਦੇਵਾਂਗੇ। ਪੈਰਾਸ਼ੂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਰਾਸ਼ੂਟ ਮੁਰਦਾਬਾਦ, ਮੁਰਦਾਬਾਦ।
ਪਾਰਟੀ ਨੂੰ ਖਰਾਬ ਕਰਨੀ, ਸਾਨੂੰ ਜਿਹੜਾ ਇੰਨਾ ਪੈਸਾ ਧੇਲਾ ਲੱਗਾ ਉਹਦਾ ਕੌਣ ਜਵਾਬਦੇਹ ਆ? ਸਰ, ਤੁਸੀਂ ਜ਼ਿਲ੍ਹਾ ਪ੍ਰਧਾਨ ਤੇ ਤੁਹਾਨੂੰ ਨਹੀਂ ਪੁੱਛਣਾ ਤੇ ਹੋਰ ਕਿਹਨੂੰ ਪੁੱਛਣਾ ਜੇ? ਤੁਸੀਂ ਸਰ ਪਾਰਟੀ ਦੇ ਲੀਡਰ ਹੋ, ਪਾਰਟੀ ਦੇ ਲੀਡਰ ਨਾਲ ਤੁਹਾਨੂੰ ਕਰ ਰਿਹਾ ਗੱਲ। ਤੁਸੀਂ ਜ਼ਿਲ੍ਹੇ ਦੇ ਪ੍ਰਧਾਨ ਨਹੀਂ, ਤੁਹਾਨੂੰ ਸਰ ਅਸੀਂ ਤੁਹਾਨੂੰ ਨਹੀਂ ਪੁੱਛਣਾ ਤੇ ਕਿਹਨੂੰ ਪੁੱਛਣਾ? ਮੈਨੂੰ ਦੱਸੋ ਕਿਹਨੂੰ ਪੁੱਛੀਏ ਸਰ, ਕਿਹਨੂੰ ਪੁੱਛੀਏ? ਹਾਂਜੀ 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 ਹਾਂ, ਜਵਾਬ ਤੇ ਸਰ। ਸੁਣੋ ਮੇਰੀ ਗੱਲ, ਮੈਂ ਸਟੇਟ ਦਾ ਸੈਕਟਰੀ ਆ ਐਸਸੀ ਵਿੰਗ ਦਾ, ਤੁਸੀਂ ਪੰਜਾਬ ਦਾ ਲਾਇਆ ਵਾ, ਮਾਝੇ ਦਾ ਇੰਚਾਰਜ ਲਾਇਆ। ਮੈਂ ਇੱਕ ਅਣਪਛਾਤੇ ਬੰਦੇ ਨੂੰ ਟਿਕਟ ਦੇ ਦਿੱਤੀ ਜਿਹੜਾ ਪਾਰਟੀ 'ਚ ਕੋਈ ਯੋਗਦਾਨ ਨਹੀਂ। ਇਹ ਕੀ ਘਪਲਾ ਹੁੰਦਾ ਆ? ਮੈਨੂੰ ਇਹਦੇ ਬਾਰੇ ਦੱਸੋ। ਹੈਲੋ,
ਆਇਓ ਆਇਓ, ਕਾਪੀ ਵੱਡਾ ਹੋਣਾ ਸਾਨੂੰ ਕਹਿ ਜਿਨ੍ਹਾਂ ਨੇ ਤੁਹਾਡਾ ਪਾਰਟੀ ਜੁਆਇਨਿੰਗ ਨਹੀਂ ਕੀਤੀ, ਉਹਨਾਂ ਨੂੰ ਵੀ ਟਿਕਟਾਂ ਦੇ ਦਿੱਤੀਆਂ।
ਹਾਂਜੀ,
ਭਾਈ ਸੰਦੀਪ ਆ, ਦੱਸ ਇੰਨੀ ਪਾਰਟੀ ਆ।
ਹਾਂਜੀ, ਮੈਂ ਉਹੀ ਤੇ ਬੇਨਤੀ ਕਰ ਰਿਹਾ, ਆਪਾਂ ਇੱਥੇ ਆਓ, ਤੁਸੀਂ ਆਓ ਜੀ, ਸਾਰੇ ਇਕੱਠੇ ਹੋਏ ਇੱਥੇ ਆਪਾਂ।
ਉਹਨੇ ਕੀਤਾ ਕੱਖ ਨਹੀਂ।
ਹਾਂਜੀ, ਇੱਥੇ ਆਪਾਂ ਇੱਥੇ ਆਓ ਸਰ।
ਇਲੈਕਸ਼ਨ ਲੜਿਆ ਤਾਂ ਬਹਿ ਗਿਆ।
ਅਸੀਂ ਭੰਡਾਰੀ ਪੁਲ ਦੇ ਦਫ਼ਤਰ 'ਚ aam aadmi party ਦੇ, ਉੱਥੇ ਆ ਅਸੀਂ। ਸਰ, ਉਹ ਬੈਠੇ ਆ, ਉਹ ਕੋਈ ਜਵਾਬ ਨਹੀਂ ਦੇ ਰਹੇ।
ਉਹ ਕਹਿੰਦੇ ਜੀ ਜ਼ਿਲ੍ਹਾ ਪ੍ਰਧਾਨ ਨੂੰ ਪੁੱਛੋ ਜੀ।
ਸਰ, ਤੁਸੀਂ ਜ਼ਿਲ੍ਹੇ ਦੇ ਮਾਂ ਸਾਡੀ ਪਾਰਟੀ ਦੀ, ਜ਼ਿਲ੍ਹੇ ਦੇ ਤੁਸੀਂ ਮਾਂ ਦੇ, ਤੁਸੀਂ ਪੰਜ ਹਲਕਿਆਂ ਦੇ ਜਵਾਬ ਦੇ।
ਇੱਥੇ ਨਹੀਂ ਬਹਿਣਾ ਤੇ ਐਮਐਲਏ ਸਾਹਿਬ ਦੇ ਆਫਿਸ ਜਾਂ ਘਰ ਚੱਲ ਜਾਂਗੇ ਉੱਥੇ।
ਅਸੀਂ ਤੁਹਾਡੇ ਕੋਲ ਪੁੱਛਣਾ ਹੈ, ਉਹਨਾਂ ਨੂੰ ਪੁੱਛ ਲਿਆ, ਉਹ ਕਹਿੰਦੇ ਐਮਐਲਏ ਨੇ ਵਿਕੇ ਆ।
ਆਹੋ, ਉੱਥੇ ਧਰਨਾ ਲਾ ਲਾਂਗੇ।
ਉਹਨਾਂ ਨੇ ਆਹ ਕਿਹਾ
ਹਾਂ, ਉੱਥੇ ਜਾ ਕੇ ਬਹਿ ਜਾਂਗੇ, ਸਾਨੂੰ ਕਿਹੜੇ ਰਸਤੇ ਨਹੀਂ ਹੁੰਦੇ।
ਉਹਨਾਂ ਨੇ ਕਿਹਾ ਕਿ ਐਮਐਲਏ ਲੈਣ ਹੀ ਨਹੀਂ ਦਿੰਦੇ ਸੀ ਕਿਸੇ ਵਰਕਰ ਨੂੰ ਟਿਕਟ, ਉਹ ਘਰੋਂ ਹੀ ਛਪਾ ਕੇ ਲੈ ਗਏ।
ਐਮਐਲਏ ਟੁੱਟ ਟੁੱਟ ਕੇ ਪੈਣ ਡੇ ਸੀ, ਕੋਈ ਹੱਕ ਕਰਦਾ ਸੀ ਨਾ ਪਾਰਟੀ ਦਾ, ਬੋਲਦਾ ਸੀ।
ਉਹਨਾਂ ਨੇ ਆਹ ਕਿਹਾ ਸਾਨੂੰ। ਹਾਂਜੀ ਹਾਂਜੀ,
ਸ਼ਾਮ ਪਿੱਛੇ ਆਇਆ ਥੋੜਾ।
ਤੁਸੀਂ ਹੁਣ ਹੈਗੇ ਕਿੱਥੇ ਹੋ ਸਰ, ਇਹ ਦੱਸੋ।
ਆਪਾਂ ਨਹੀਂ ਜਾਣਾ ਕਿਤੇ, ਇੱਥੇ ਆਓ, ਇੱਥੇ ਧਾਲੀਵਾਲ ਸਾਹਿਬ ਨੂੰ ਬੁਲਾਓ।
ਚਲੋ ਠੀਕ ਹੈ, ਫਿਰ ਅਸੀਂ ਇੱਥੇ ਧਰਨਾ ਲਾ ਕੇ ਬੈਠੇ ਜੀ, ਠੀਕ ਹੈ ਜੀ, ਦਫ਼ਤਰ ਦੇ ਬਾਹਰ। ਠੀਕ ਹੈ ਜੀ, ਠੀਕ ਹੈ ਸਰ। ਹੈਲੋ, ਅਗਰ ਨਹੀਂ ਕੱਟਿਆ ਨਹੀਂ ਯਾਰ, ਅਗਰ ਕੱਟਿਆ ਨਹੀਂ ਪ੍ਰਧਾਨ ਆ ਗਿਆ। ਹਾਂਜੀ ਪ੍ਰਧਾਨ ਜੀ, ਹਾਂਜੀ ਸਰ, ਮੈਂ ਕਿਹਾ ਆਪਾਂ ਇੱਥੇ ਫਿਰ ਧਰਨਾ ਲਾ ਕੇ ਬਹਿ ਜਾਈਏ ਥੱਲੇ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲੋ ਫਿਰ ਐਮਐਲਏ ਨੂੰ ਇੱਥੇ ਬੁਲਾਓ ਤੇ ਸਾਰੇ ਵਰਕਰ ਆਏ ਨੇ, ਵਲੰਟੀਅਰ ਸਾਰੇ ਆਏ ਨੇ, ਸਾਰੇ ਸਰ, ਸਾਰੇ ਇੱਥੇ ਸਰ, ਸਾਰੇ ਵਲੰਟੀਅਰਸ ਇੱਥੇ ਆਏ ਆ। ਠੀਕ ਹੈ ਜੀ, ਉਹ ਜਵਾਬ ਮੰਗ ਰਹੇ ਆ, ਆਪਾਂ ਇੱਥੇ ਬੈਠੇ ਨੇ ਭੰਡਾਰੀ ਪੁਲ ਦੇ ਬਾਹਰ ਬੈਠੇ ਨੇ ਧਰਨਾ ਲਾ।
ਲੀਡਰਸ਼ਿਪ ਸਾਰੀ ਬੁਲਾਓ ਇੱਥੇ।
ਹਾਂਜੀ, ਐਮਐਲਏ ਜਸਬੀਰ ਸਿੰਘ ਸੰਧੂ।
MLA doctor Singh Nijjar.
ਹਾਂਜੀ, ਨਿੱਜਰ ਸਾਹਿਬ ਨੇ, ਉਹ ਕਹਿੰਦੇ ਮੈਂ ਨਹੀਂ ਦਿੱਤੀ, ਕਹਿੰਦੇ ਟਿਕਟ, ਕਹਿੰਦੇ ਧਾਲੀਵਾਲ ਘਰੋਂ ਹੀ ਲਿਖ ਕੇ ਲਿਆਏ, ਮੈਂ ਬੰਦੇ ਨੂੰ ਵੀ ਨਹੀਂ ਜਾਣਦਾ। ਇੱਕ ਨੀਚੇ ਵੇਖੋ ਨਾ ਸਾਰੇ, ਮੈਂ ਇਕੱਲਾ ਨਹੀਂ ਹੈਗਾ, ਇੱਥੇ ਬੜੀ ਦੁਨੀਆ ਆਈ ਹੋਈ ਆ ਸਰ, ਤਦੋਂ ਤੁਹਾਨੂੰ ਫੋਨ ਕੀਤਾ।
ਚੱਲਦੀ ਪਈ ਆ ਜੀ ਨਾਲ।
ਨਾਲ ਮੀਡੀਆ ਵੀ ਚੱਲਦਾ ਪਿਆ, ਤੁਹਾਡੀ ਸਾਰੀ ਰਿਕਾਰਡ ਹੁੰਦੀ ਹੈ ਕਾਲ। ਹਾਂਜੀ ਸਰ, ਨਹੀਂ ਤੁਸੀਂ ਸਾਡੇ ਫਾਰਮ ਡਸਟਬਿਨ 'ਚ ਸੁੱਟੇ ਆ, ਤੁਸੀਂ ਸਾਡੇ ਫਾਰਮਸ ਨੂੰ ਕੰਸੀਡਰ ਹੀ ਨਹੀਂ ਕੀਤਾ। ਜੋ ਅਹੁਦੇ ਦੇ ਹਿਸਾਬ ਦੇ ਨਾਲ ਦੇਖਿਆ ਜਾਏ ਤੇ ਮੈਂ ਸਟੇਟ ਦਾ ਸੈਕਟਰੀ, ਮੇਰੀ ਟਿਕਟ ਤੁਸੀਂ ਕੱਟਤੀ। ਹਾਂਜੀ ਸਰ, ਡਸਟਬਿਨ 'ਚ ਸੁੱਟੇ, ਮੈਂ ਦੋ ਵਾਟਾਂ 'ਚੋਂ ਭਰਿਆ, ਮੈਨੂੰ ਕਿਸੇ ਨੇ ਬੁਲਾਇਆ ਨਹੀਂ, ਕਿਸੇ ਨੇ ਫੋਨ ਨਹੀਂ ਕੀਤਾ।
ਜੀ।
ਤੇ ਕੀ ਗੱਲ ਹੋਈ ਜਿਹੜਾ ਪਾਰਟੀ ਦਫ਼ਤਰ ਦੇ ਬਾਹਰ ਆ ਕੇ ਬੈਠੇ?
ਭਾਜੀ, ਗੱਲ ਇਦਾਂ ਵਾ ਕਿ ਅਸੀਂ ਨਾ ਪਿਛਲੇ 7 ਤੋਂ 8 ਸਾਲਾਂ ਤੋਂ ਪਾਰਟੀ ਦਾ ਵਰਕ ਕਰਦੇ ਪਏ ਆ ਜੀ, ਤੇ ਆਉਂਦੇ ਸਮੇਂ ਤੇ ਇਹਨਾਂ ਨੇ ਸਾਨੂੰ ਦਿੱਤਾ ਸੀ ਕਿ ਹਾਂ ਤੁਹਾਨੂੰ ਆਪਾਂ ਪਾਰਟੀ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ। ਪਰ ਹੁਣ ਕੀ ਹੋ ਗਿਆ ਵਾ ਕਿ ਸਾਡੇ ਇੱਥੇ ਚਿੱਟਾ ਵੇਚਣ ਵਾਲੇ ਲੋਕ ਜਿਹੜੇ ਚਿੱਟਾ ਵੇਚਦੇ ਆ, ਉਹਨਾਂ ਨੂੰ ਸੀਟਾਂ ਦਿੱਤੀਆਂ ਗਈਆਂ ਜਾਂ ਪੈਸੇ ਨਾਲ ਸੀਟਾਂ ਦਿੱਤੀਆਂ ਗਈਆਂ ਜਿਹੜੇ ਜਾਂ ਪੈਰਾਸ਼ੂਟ ਕਹਿ ਲਈਏ ਦਿੱਤੇ ਗਏ। ਤੇ ਹੁਣ ਉਹ ਚੀਜ਼ ਆਪਾਂ ਦੇਖੀਏ ਕਿ ਆਉਣ ਵਾਲੇ ਸਮੇਂ 'ਚ ਸਾਡਾ ਕੀ ਫਿਊਚਰ ਆ। ਉੱਦਾਂ ਤੇ aam aadmi party ਕਹਿੰਦੀ ਕਿ ਆਪਾਂ ਨਸ਼ੇ ਦੇ ਖਿਲਾਫ ਆ, ਤੇ ਹੁਣ ਨਸ਼ੇ ਵਾਲਿਆਂ ਨੂੰ ਸੀਟਾਂ ਦਿੱਤੀਆਂ ਜਾ ਰਹੀਆਂ ਜੀ। ਉਹ ਸ਼ਰੇਆਮ ਚਿੱਟਾ ਵੇਚਦੇ ਆ, ਸ਼ਰਾਬ ਵੇਚਦੇ ਆ ਜੀ, ਉਹਨਾਂ ਦੀ ਟਿਕਟਾਂ ਦਿੱਤੀਆਂ ਗਈਆਂ। ਤੇ ਹੁਣ ਅੱਜ
ਤੁਸੀਂ ਕਦੋਂ ਦੇ ਪਾਰਟੀ ਨਾਲ ਜੁੜੇ ਹੋਏ ਹੋ? ਤੁਸੀਂ ਕਦੋਂ ਦੇ ਪਾਰਟੀ ਨਾਲ ਜੁੜੇ?
ਭਾਜੀ ਅਸੀਂ 2019 ਦੇ ਪਾਰਟੀ ਨਾਲ ਜੁੜੇ ਹੋਏ ਆ ਜੀ।
ਤੇ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਤੁਹਾਨੂੰ ਮਾਨ ਸਨਮਾਨ ਮਿਲਿਆ ਕਿ ਹੁਣ ਮਾਨ ਸਨਮਾਨ ਮਿਲਣਾ ਸਮਾਂ ਸੀਗਾ?
ਭਾਜੀ ਉਦੋਂ ਤੋਂ ਹੁਣ ਤੱਕ ਕਿਹਾ ਜਾ ਰਿਹਾ ਕਿ ਤੁਹਾਨੂੰ ਮਾਨ ਸਨਮਾਨ ਦਿੱਤਾ ਜਾਏਗਾ, ਸਿਰਫ ਇੰਨਾ ਹੀ ਕਿਹਾ ਜਾ ਰਿਹਾ ਵਾ ਕਿ ਵਰਕ ਕਰੋ। ਜਦੋਂ ਇਹਨਾਂ ਨੇ ਦੇਣਾ ਹੁੰਦਾ ਸੀ ਸਾਨੂੰ ਚਲੋ ਗੁਜਰਾਤ, ਉਦੋਂ ਅਸੀਂ ਗੁਜਰਾਤ ਗਏ, ਦਿੱਲੀ ਚਲੋ ਦਿੱਲੀ ਗਏ, ਜਲੰਧਰ ਚਲੋ ਜਲੰਧਰ ਗਏ। ਕੀ ਗੱਲ ਹੁਣ ਅੱਜ ਸਾਡੀਆਂ ਮਿਹਨਤਾਂ ਦਾ ਇਹ ਮੁੱਲ ਪੈ ਰਿਹਾ ਕਿ ਲੋਕਾਂ ਨੂੰ ਜਿਹੜੇ ਬਾਹਰ, ਇਹਨਾਂ ਸਾਨੂੰ ਇੱਕ ਹੋਰ ਗੱਲ ਕਹੀ ਸੀ ਤੁਹਾਡੀ ਸਰਵੇ ਹੋਊਗਾ। ਸਰਵੇ ਇਹ ਚੀਜ਼ ਦਾ ਵਾ ਕਿ ਹਾਂ 25-25 ਲੱਖ ਰੁਪਏ ਦੀ ਸੀਟ ਟਿਕਟ ਵਿਕੀ ਹੈ,
ਤੁਹਾਡੇ ਕਹਿਣ ਦਾ ਮਤਲਬ ਪੈਸੇ ਨਾਲ ਦਿੱਤੀ?
ਪੈਸੇ ਨਾਲ ਸੀਟਾਂ ਵਿਕੀਆਂ ਜੀ, ਜਿਹੜੇ ਪੈਰਾਸ਼ੂਟ ਰਾਹੀਂ ਆਏ ਉਹ ਸੀਟਾਂ ਵਿਕੀਆਂ ਵਾ।
ਕਿੰਨੇ ਨੰਬਰ ਵਾਰਡ ਤੋਂ ਤੁਸੀਂ ਅਪਲਾਈ?
ਮੈਂ 41 ਨੰਬਰ ਵਾਰਡ ਤੋਂ ਜੀ।
ਕੀ ਮੰਤਰੀਆਂ ਵੱਲੋਂ ਵੀ ਦਿੱਤੀਆਂ ਗਈਆਂ? ਕਿਹਾ ਜਾ ਰਿਹਾ ਬਹੁਤ ਸਾਰੇ ਮੰਤਰੀਆਂ ਦਾ ਦਬਾਅ ਵੀ ਸੀਗਾ।
ਭਾਜੀ ਮੈਂ ਉਹ ਗੱਲ ਕਹਿ ਰਿਹਾ ਕਿ ਸਾਨੂੰ ਸਾਰਿਆਂ ਨੂੰ ਪੂਰਾ ਵਾ ਕਿ ਹਾਂ ਇਹ ਸੀਟਾਂ ਵਿਕੀਆਂ ਵਾ, ਕਿਉਂਕਿ ਉਸ ਤਰ੍ਹਾਂ ਜੇ ਗਰਾਊਂਡ ਲੈਵਲ ਤੇ ਗੱਲ ਕਰੀਏ, ਗਰਾਊਂਡ ਲੈਵਲ ਤੇ ਫਿਰ ਵਲੰਟੀਅਰ ਦੀ ਹੋਣੀ ਚਾਹੀਦੀ ਸੀ।
ਤੇ ਜਿਹੜੇ ਬੰਦੇ ਨੂੰ ਸੀਟ ਮਿਲੀ ਆ, ਕਦੋਂ aam aadmi party ਸ਼ਾਮਲ ਹੋਇਆ ਸੀ?
ਭਾਜੀ, ਉਹ ਪਹਿਲੋਂ ਹੈਗਾ ਸੀ, ਉਹਨਾਂ ਦਾ ਹੈਗਾ ਸੀ ਬੁਲਾਰੀਆ ਹੀ ਆਪਣਾ। ਮੈਂ ਵੀਡੀਓ ਵਿਖਾ ਦਿੰਦਾ ਵਾਂ, ਮੇਰੇ ਕੋਲ ਵੀਡੀਓ ਪਈ ਆ। ਬੁਲਾਰੀਆ ਹੀ ਆਪਣਾ ਕਹਿੰਦੇ ਸੀ। ਉਹ ਜਦੋਂ ਪਾਰਟੀ ਜਦੋਂ ਜਿੱਤ ਗਏ ਆ, ਉਹ ਨਿੱਜਰ ਸਾਹਿਬ ਕਹਿੰਦੇ ਨਿੱਜਰ ਸਾਹਿਬ ਹੀ ਆਪਣੇ। ਹੁਣ ਨਿੱਜਰ ਸਾਹਿਬ ਉਹਨਾਂ ਦੇ ਹੋ ਗਏ ਆ। ਅਸੀਂ ਨਿੱਜਰ ਸਾਹਿਬ ਨੂੰ ਪੁੱਛਣਾ ਚਾਹੁੰਦੇ, ਨਿੱਜਰ ਸਾਹਿਬ, ਅਸੀਂ ਜਿਹੜੇ ਪੁਰਾਣੇ ਵਲੰਟੀਅਰ ਆ, ਮਿਹਨਤ ਕੀਤੀ ਆ, ਉਹ ਕਿੱਦਾਂ ਦੇ ਆ? ਤੁਸੀਂ ਤਾਂ ਸਾਨੂੰ ਕਹਿੰਦੇ ਕਿ ਆ ਅਸੀਂ, ਤੁਸੀਂ ਸਾਡੇ ਬੱਚੇ ਜੇ, ਤੁਸੀਂ, ਅਸੀਂ ਤੁਹਾਡਾ ਮਾਨ ਸਨਮਾਨ ਦੇਵਾਂਗੇ। ਹੁਣ ਅਸੀਂ ਪੁੱਛਦੇ ਹਾਂ ਕਿ ਨਿੱਜਰ ਸਾਹਿਬ, ਦੱਸੋ ਸਾਨੂੰ ਕੀ ਜਵਾਬ ਆ ਸਾਡਾ?
ਠੀਕ ਹੈ।
ਮੈਂ aam aadmi party ਤੋਂ ਸਟੇਟ ਦਾ ਮੈਂ ਸੈਕਟਰੀ ਹਾਂ, ਐਸਸੀ ਵਿੰਗ ਦਾ। ਮੇਰਾ ਨਾਮ ਹੈ ਰੋਹਿਤ ਖੋਖਰ। ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਆ, ਵੈਸੇ ਤਾਂ ਅਸੀਂ ਪਾਰਟੀ ਨੂੰ ਪੂਰਾ ਪਿਆਰ ਕਰਦੇ ਹਾਂ, aam aadmi party ਨੂੰ, ਅੱਜ ਵੀ ਅਸੀਂ ਪਾਰਟੀ ਦੇ ਨਾਲ ਆ, ਪਰ ਦੁੱਖ ਆ ਕਿ ਜਿਹੜੇ ਵਲੰਟੀਅਰ ਨੇ ਆਪਣਾ ਖੂਨ ਪਸੀਨਾ ਇੱਕ ਕੀਤਾ, ਉਹਨੂੰ ਇਗਨੋਰ ਕਰ ਦਿੱਤਾ ਗਿਆ। ਔਰ ਮੇਰੀ ਖੁਦ ਜਿਹੜੀ ਡਿਊਟੀ ਹੈ, ਉਹ ਪੂਰੇ ਪੰਜਾਬ 'ਚ ਕੀ ਪੰਜਾਬ ਤੋਂ ਬਾਹਰ ਗੁਜਰਾਤ, ਹਿਮਾਚਲ, ਹਰਿਆਣਾ 3 ਮਹੀਨੇ ਮੈਂ ਲਾ ਕੇ ਆਇਆ। ਮੈਂ ਕਿਸੇ ਐਮਐਲਏ ਕੋਲ ਗਿਆ ਹੀ ਨਹੀਂ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਕਿਰਪਾ ਨਾਲ ਮੈਂ ਖੁਦ ਫੋਨ ਤੇ ਕੰਮ ਕਰਾ ਲੈਂਦਾ ਆ ਤੇ ਮੈਨੂੰ ਐਮਐਲਏ ਦੀ ਲੋੜ ਨਹੀਂ ਪੈਂਦੀ। ਤੋ ਹੁਣ ਕੋਈ 85 ਨੰਬਰ ਵਾਰਡ 'ਚ ਕੋਈ ਨਵਾਂ ਹੀ ਸਾਥੀ ਸੱਪ ਕੱਢ ਦਿੱਤਾ ਇਹਨਾਂ ਨੇ, ਟਿਕਟ ਉਹਨੂੰ ਦੇ ਦਿੱਤੀ। ਤੋ ਇਹ ਚੀਜ਼ ਗਲਤ ਹੈ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ।
ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਰੁਪਈਏ ਦੀ ਕੀ ਵੈਲਿਊ ਆ। ਔਰ ਮੈਨੂੰ ਬੜਾ ਦੁੱਖ ਹੈ ਕਿ ਪਾਰਟੀ ਦਾ ਕੈਡਰ ਉਹਨੂੰ ਖਰਾਬ ਕਰ ਰਿਹਾ। ਜਿਹੜਾ ਪਾਰਟੀ ਦਾ ਕੈਡਰ ਜਿਹੜਾ ਬਾਹਰਲੀਆਂ ਸਟੇਟਾਂ 'ਚ ਜਾਂਦਾ ਆ, ਆਪਣੇ ਕੋਲੋਂ ਪੈਸਾ ਖਰਚਦਾ ਆ, ਆਪਣੀ ਕਾਰ ਲੈ ਕੇ ਜਾਂਦਾ ਆ ਔਰ ਦਿਨ ਰਾਤ ਮਿਹਨਤ ਕਰਦਾ, ਲੱਖਾਂ ਰੁਪਈਆ ਲਗਾਉਂਦਾ ਆ ਵਲੰਟੀਅਰ, ਉਹ ਇਸੇ ਆਸ ਨਾਲ ਲਗਾਉਂਦਾ ਹੈ ਕਿ ਜੇਕਰ ਅਸੀਂ ਕੰਮ ਕਰਾਂਗੇ ਤਾਂ ਸਾਨੂੰ ਵੀ ਉਹਦਾ ਕੋਈ ਫਾਇਦਾ ਹੋਏਗਾ, ਅਸੀਂ ਵੀ ਸਮਾਜ ਦੀ ਸੇਵਾ ਕਰ ਸਕਾਂਗੇ। ਪਰ ਅੱਜ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ aam aadmi party ਦੇ ਸੰਗਠਨ ਦੀ ਕੋਈ ਵੈਲਿਊ ਨਹੀਂ ਹੈ। aam aadmi party ਦੇ ਸੰਗਠਨ ਨੂੰ ਜ਼ੀਰੋ ਕਰ ਦਿੱਤਾ ਗਿਆ ਔਰ ਸਿਰਫ ਐਮਐਲਏ ਸਾਹਿਬਾਨ ਦੇ ਕਹਿਣ ਤੇ ਹੀ ਜਿਹੜਾ ਆ ਉਹ ਟਿਕਟ ਦਿੱਤੀ ਗਈ, ਜਿਹਦਾ ਸਾਨੂੰ ਦੁੱਖ ਆ।
ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ?
ਦੇਖੋ, ਮੈਂ 2020 ਤੋਂ ਜੁੜਿਆ ਪਾਰਟੀ ਦੇ ਨਾਲ ਔਰ ਮੈਂ ਨਿਰੰਤਰ ਜਿਹੜਾ ਪਾਰਟੀ ਦੀ ਸੇਵਾ 'ਚ ਲੱਗਾ ਰਿਹਾ, ਜਿੱਥੇ ਮੈਨੂੰ ਡਿਊਟੀ ਦਿੱਤੀ ਹੈ। ਮੈਂ ਕਦੀ ਵੀ ਮਤਲਬ ਕਿ ਨਾ ਨੁੱਕਰ ਨਹੀਂ ਕੀਤੀ। ਮੈਂ ਸਾਹਿਬ ਮੈਂ ਕਿਹਾ ਠੀਕ ਹੈ ਜੀ, ਓਕੇ ਸਰ, ਦਿੱਲੀਓਂ ਫੋਨ ਆਣਾ, ਓਕੇ ਸਰ, ਓਕੇ ਸਰ, ਮਤਲਬ। ਔਰ ਮੈਂ ਕਿਸੇ ਨੂੰ ਸਿਫਾਰਿਸ਼ ਨਹੀਂ ਕੀਤੀ। ਮੈਂ ਕਿਹਾ ਕਿ ਚਲੋ ਪਾਰਟੀ ਦਾ ਸਟੇਟ ਦਾ ਲੀਡਰ, ਮੈਂ ਉੱਥੇ 85 ਨੰਬਰ 'ਚ ਮੈਂ ਅਪਲਾਈ ਕੀਤਾ ਤਾਂ ਮੈਂ ਸਟੇਟ ਦਾ ਲੀਡਰ ਆ, ਪੰਜਾਬ ਦਾ ਲੀਡਰ ਆ। ਤੋ ਮੈਨੂੰ ਦੁੱਖ ਲੱਗਾ ਇਸ ਚੀਜ਼ ਦਾ। ਔਰ ਹੋਰ ਵੀ ਵਲੰਟੀਅਰਸ ਨੇ, ਇੱਕ ਨਹੀਂ ਨੇ, ਸੈਂਕੜੇ ਵਰਕਰ ਨੇ ਜਿਨ੍ਹਾਂ ਦੇ ਨਾਲ ਇਹਨਾਂ ਨੇ ਇਹ ਕੀਤਾ ਔਰ ਬਾਹਰ ਦੇ ਬੰਦਿਆਂ ਨੂੰ ਜਿਹੜੇ ਉਹਨਾਂ ਨੂੰ ਟਿਕਟਾਂ ਦਿੱਤੀਆਂ।
ਰਮਨ ਜੀ, ਕਈ ਲੋਕ ਇਦਾਂ ਦੇ ਵੀ ਨੇ ਜਿਹੜੇ ਇੱਕੋ ਦਿਨ 'ਚ ਹੀ ਪਾਰਟੀ 'ਚ ਆਏ, ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ।
ਰੋਹਿਤ ਖੋਖਰ।
ਕੀ ਲੱਗਦਾ ਕਿ ਇਹ ਮੰਤਰੀ ਸਾਹਿਬ ਹੋਣਾਂ ਦੀ ਮਿਹਰਬਾਨੀ ਹੋਈ ਹੈ ਕਿ ਪੈਸੇ ਦੀ ਮਿਹਰਬਾਨੀ ਹੋਈ ਹੈ?
ਦੇਖੋ, ਤੁਸੀਂ ਸਿਆਣੇ ਹੀ ਜੇ, ਮੈਨੂੰ ਤਾਂ ਲੱਗਦਾ ਦੋਵਾਂ ਦੀ ਮਿਹਰਬਾਨੀ ਹੋਈ ਆ।
ਹਾਂ, ਕਿਹਾ ਤੇ ਇਹ ਜਾ ਰਿਹਾ ਸੀਗਾ ਪੈਸਾ ਨਹੀਂ ਲਿੱਤਾ ਜਾਵੇ ਦੂਸਰੀਆਂ ਪਾਰਟੀਆਂ ਵਾਂਗ, ਲੇਕਿਨ ਹਾਲਾਤ ਕੁਝ ਨਾ ਹੋਰ ਹੀ ਨਜ਼ਰ ਆਏ ਨੇ ਇਸ ਵਾਰ।
ਔਰ ਹਾਂਜੀ, ਦੇਖੋ, ਦੂਸਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਨਾ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਅਗਰ ਉਹ ਪੈਸਾ ਲੈਂਦੇ ਵੀ ਸੀਗੇ ਨਾ, ਤੇ ਉਹ ਆਪਣੇ ਜਿਹੜੇ ਕਾਰਜਕਰਤਾ ਨੇ ਮਿਹਨਤ ਕੀਤੀ ਹੁੰਦੀ ਹੈ ਨਾ, ਉਹਦੇ ਕੋਲ ਲੈਂਦੇ ਹੁੰਦੇ ਸੀ ਪੈਸਾ ਤੇ ਉਹਨੂੰ ਟਿਕਟ ਦਿੰਦੇ ਸੀ ਔਰ ਉਹਨੂੰ ਠੋਕ ਕੇ ਉਹਦਾ ਕੰਮ ਵੀ ਹੁੰਦਾ ਸੀਗਾ। ਨਾ ਤੇ ਇੱਥੇ aam aadmi party ਦੇ ਕਿਸੇ ਕਾਰਜਕਰਤਾ ਦਾ ਕੰਮ ਹੁੰਦਾ ਜੇ, ਨਾ ਐਮਐਲਏ ਸੁਣਦਾ ਜੇ, ਨਾ ਵਿਚਾਰੇ ਕਿਸੇ ਐਮਐਲਏ ਦਾ ਕੰਮ ਹੁੰਦਾ ਜੇ। ਤੇ ਐਮਐਲਏ ਨੂੰ ਵੀ ਪਤਾ ਵੀ ਅਸੀਂ ਹੁਣ ਇੱਕੋ ਵਾਰੀ ਬਣੇ ਆ, ਦੁਬਾਰਾ ਹੀ ਆਉਣਾ ਨਹੀਂ ਆ, ਤੇ ਉਹ ਬਸ ਆਪਣੀ ਲੱਗੀ ਫੱਬੀ ਚਲਾਈ ਜਾ ਰਹੇ ਆ। ਪਰ ਪਾਰਟੀ ਨਾਲ ਅਸੀਂ ਪਿਆਰ ਕਰਦੇ ਆ, ਪਾਰਟੀ ਨਾਲ ਅਸੀਂ ਪਿਆਰ ਕਰਦੇ, ਪਾਰਟੀ ਨਾਲ ਖੜੇ ਆ, ਪਰ ਜੋ ਟਿਕਟਾਂ ਇਹਨਾਂ ਦਾ ਅਸੀਂ ਵਿਰੋਧ ਕਰਦੇ ਆ। ਔਰ ਪੂਰਾ ਮਤਲਬ ਜਿਹੜੀ ਮੇਰੀ 85 ਨੰਬਰ ਵਾਰਡ ਆ, ਮੈਂ ਜਿਹੜਾ ਉੱਥੇ ਕੈਂਡੀਡੇਟ aam aadmi party ਦਾ ਨਹੀਂ ਜਿੱਤਣ ਦਾ।